ਕਲਿਆਣ ਮਹੱਲਾ ਚੌਥਾ। ਪ੍ਰਭ ਕੀਜੈ ਪ੍ਰਭ ਕੀਜੈ ਕਿਰਪਾ ਨਿਧਾਨ।
ਵਾਹਿਗੁਰੂ ਅੱਗੇ ਅਰਦਾਸ ਕਰੀਏ, ਹੇ ਕਿਰਪਾ ਕਰਨ ਵਾਲੇ ਨਿਧਾਨ ਖਜ਼ਾਨੇ ਮਹਾਰਾਜ ਕਿਰਪਾ ਦੇ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ ਜੀ।
ਹਮ ਹਰ ਗੁਣ ਗਾਵਹਿਗੇ,
ਜਿਵੇਂ ਮਹਾਰਾਜ ਤੇਰੇ ਭਗਤ ਹਰੀ ਗੁਣਾਂ ਨੂੰ ਗਾਉਂਦੇ ਐ, ਅਸੀਂ ਵੀ ਮਹਾਰਾਜ ਆਉਣ ਵਾਲੇ ਸਮੇਂ 'ਚ ਗੁਣ ਗਾਉਂਦੇ ਰਹਾਂਗੇ ਗਿਆਤ ਪੂਰਵਕ, ਇਹ ਸਾਡੇ ਤੇ ਕਿਰਪਾ ਕਰੋ।
ਹਉ ਤੁਮਰੀ ਕਰੋ ਨਿਤ ਆਸ ਪ੍ਰਭ।
ਹੇ ਪ੍ਰਭੂ ਸਮਰੱਥ, ਅਸੀਂ ਤਾਂ ਤੁਹਾਡੀ ਆਸ ਹੀ ਕਰਦੇ ਹਾਂ।
ਮੋਹਿ ਕਬ ਗਲ ਲਾਵ ਲਾਵਹਿਗੇ।
ਸਾਨੂੰ ਸਾਨੂੰ ਮਹਾਰਾਜ ਭੇਦ ਨਿਸ਼ਚੈ ਰੂਪੀ ਕੰਠ ਦੇ ਨਾਲ ਕਦੋਂ ਸਾਨੂੰ ਲਾਵੋਗੇ ਗਲ ਦੇ ਵਿੱਚ?
ਰਹਾਉ ਹਮ ਬਾਰਕ ਮੁਗਧ ਇਆਨ,
ਅਸੀਂ ਤਾਂ ਮਹਾਰਾਜ ਬੱਚੇ ਹਾਂ, ਮੁਗਧ ਸ਼ਾਸਤਰ ਗਿਆਨ ਤੋਂ ਰਹਿਤ ਹਾਂ, ਪਰਮਾਰਥ ਤੋਂ ਵੀ ਇਆਣੇ ਹਾਂ।
ਪਿਤਾ ਸਮਝਾਵਹਿਗੇ।
ਹੇ ਸਤਿਗੁਰੂ ਪਿਤਾ ਜੀ, ਤੁਸੀਂ ਸਮਝਾਓਗੇ ਤਾਂ ਅਸੀਂ ਸਮਝਾਂਗੇ।
ਸੁਤ ਖਿਨ ਖਿਨ ਭੂਲ ਬਿਗਾਰ,
ਇਹ ਮਹਾਰਾਜ ਜਿਹੜਾ ਪੁੱਤਰ ਦਾ ਸੁਭਾਅ ਹੁੰਦਾ, ਉਹ ਖਿਨ ਖਿਨ ਕਾਲ 'ਚ ਭੁੱਲ ਕਰਦਾ ਤੇ ਵਿਗਾੜ ਬਹਿੰਦਾ। ਐਵੇਂ ਸੱਚੇ ਪਾਤਸ਼ਾਹ ਜੀ ਖਿਨ ਖਿਨ 'ਚ ਤੇਰੇ ਸਰੂਪ ਨੂੰ ਭੁਲਾਉਂਦੇ ਆ ਭਰਮ ਕਰਕੇ, ਤੇ ਕਾਮ ਆਦਿਕਾਂ ਦੇ ਵਿਕਾਰ 'ਚ ਵਿਗਾੜ 'ਚ ਪਏ ਰਹਿੰਦੇ, ਹਰ ਵਕਤ ਵਿਗਾੜ ਲੈਂਦੇ ਤੇਰੇ ਨਾਲੋਂ।
ਜਗਤ ਪਿਤ ਭਾਵਹਿਗੇ।
ਹੇ ਜਗਤ ਪਿਤਾ ਜੀ, ਜੇ ਤੈਨੂੰ ਭਾ ਜਾਵਾਂਗੇ ਤਾਂ ਹੀ ਅਸੀਂ ਭਾਵਨਾ ਕਰਾਂਗੇ, ਤਾਂ ਭਾ ਜਾਵਾਂਗੇ।
ਜੋ ਹਰ ਸੁਆਮੀ ਤੁਮ ਦੇਹੁ,
ਹੇ ਅਕਾਲ ਪੁਰਖ ਸਰਬ ਕੇ ਮਾਲਕ, ਜੋ ਤੁਸੀਂ ਸਾਨੂੰ ਬਖਸ਼ੋ
ਸੋਈ ਹਮ ਪਾਵਹਿਗੇ।
ਉਹੀ ਅਸੀਂ ਮਹਾਰਾਜ ਪਾ ਸਕਾਂਗੇ। ਆਪਣੀ ਵੱਲੋਂ ਅਲਪੱਗ ਅਸੀਂ ਕੀ ਪ੍ਰਾਪਤ ਕਰ ਸਕਦੇ ਹਾਂ?
ਮੋਹਿ ਦੂਜੀ ਨਾਹੀ ਠੌਰ,
ਹੇ ਅੰਤਰਜਾਮੀ, ਆਪ ਦੀ ਸ਼ਰਨ ਤੋਂ ਬਿਨਾਂ ਸਾਨੂੰ ਦੂਜੀ ਹੋਰ ਠੌਰ ਥਾਂ ਨਹੀਂ ਹੈ।
ਜਿਸ ਪਹਿ ਹਮ ਜਾਵਹਿਗੇ।
ਜਿਸ ਦੇ ਪਾਸ ਅਸੀਂ ਮਹਾਰਾਜ ਜਾਵਾਂਗੇ, ਕਿਹਦੀ ਸ਼ਰਨ ਜਾਈਏ ਆਪ ਨੂੰ ਛੱਡ ਕੇ?
ਜੋ ਹਰ ਭਾਵ ਹੈ ਭਗਤ,
ਹੇ ਹਰੀ, ਜੋ ਤੈਨੂੰ ਭਗਤ ਭਾਉਂਦੇ ਹਨ, ਉਹਨਾਂ ਨੂੰ ਹਰੀ ਤੁਸੀਂ ਭਾਓਗੇ।
ਤਿਨਾ ਹਰ ਭਾਵਹਿਗੇ।
ਤੁਧ ਭਾਣੇ ਤੂੰ ਭਾਵਹਿ, ਤੁਧ ਭਾਵੇ ਨਾਮ ਰਚਾਵੇਂ, ਤੁਧ ਭਾਣੇ ਤੂੰ ਭਾਵੈ। ਜੇ ਤੈਨੂੰ ਭਾਵੇ ਨਾਮ ਚ ਰਚਾ ਲੈਂਦੇ, ਉਹ ਤੈਨੂੰ ਭਾਉਂਦੇ, ਤੂੰ ਉਹਨਾਂ ਨੂੰ ਭਾਉਣਾ ਹੈ। ਜੋ ਹਰ ਭਾਵੇ ਭਗਤ, ਜੋ ਭਗਤ ਹਨ ਹਰੀ, ਉਹ ਤੈਨੂੰ ਭਾਉਂਦੇ ਹਨ, ਉਹਨਾਂ ਨੂੰ ਮਹਾਰਾਜ ਤੁਸੀਂ ਭਾਉਂਦੇ ਹੋ, ਚੰਗੇ ਲੱਗੋਗੇ।
ਤਿਨਾ ਹਰ ਭਾਵਹਿਗੇ। ਜੋਤੀ ਜੋਤ ਮਿਲਾਏ,
ਉਹ ਹੇ ਜੋਤੀ ਰੂਪ ਬ੍ਰਹਮ, ਜਿਸ ਨੇ ਆਪ ਦੀ ਜਿਸ ਨੇ ਆਪ ਨੂੰ ਖੜ ਜੋਤੀਆਂ ਵਿੱਚ ਆਪ ਦੀ ਜੋਤ ਮਿਲਾਈ ਹੈ, ਚੰਦ ਸੂਰਜ ਆਦਿਕਾਂ 'ਚ ਪ੍ਰਕਾਸ਼ ਪਾਇਆ ਹੋਇਆ ਹੈ,
ਜੋਤ ਰਲ ਜਾਵਹਿਗੀ।
ਉਸ ਤੇਰੀ ਜੋਤ ਗਿਆਤ ਸਰੂਪ ਦੇ ਵਿੱਚ ਜਦੋਂ ਤੁਸੀਂ ਮਹਾਰਾਜ ਸਾਡੀ ਜੋਤੀ ਬੁੱਧੀ ਨੂੰ ਆਪਦੀ ਜੋਤ ਗਿਆਤ ਵਿੱਚ ਮੇਲ ਲਵੋਗੇ, ਉਦੋਂ ਸੱਚੇ ਪਾਤਸ਼ਾਹ ਹੇ ਅਦਵੈਤਾਨੰਦ ਰੂਪ ਜੋਤੀ ਸਰੂਪ ਤੇਰੇ ਵਿੱਚ ਰਲ ਜਾਵਾਂਗੇ, ਭੇਦ ਹੋ ਜਾਵਾਂਗੇ।
ਹਰ ਆਪੇ ਹੋਈ ਕਿਰਪਾਲ,
ਹੇ ਹਰੀ ਅਕਾਲ ਪੁਰਖ, ਆਪ ਜਦੋਂ ਕਿਰਪਾਲੂ ਹੋਵੋਗੇ, ਆਪ ਹੀ ਆਪਦੇ ਸਰੂਪ ਦੀ ਲਿਵ ਲਗਾ ਦਿਓਗੇ ਤਾਂ ਨਿਹਾਲ ਹੋਵਾਂਗੇ।
ਆਪ ਲਿਵ ਲਾਵਹਿਗੇ। ਜਨ ਨਾਨਕ ਸਰਨ ਦੁਆਰ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ, ਹੇ ਮਹਾਰਾਜ, ਆਪਦੇ ਦੁਆਰ ਸਾਧ ਸੰਗਤ ਦੀ ਸ਼ਰਨ ਲਈ ਹੈ।
ਹਰ ਲਾਜ ਰਖਾਵਹਿਗੇ।
ਹੇ ਹਰੀ ਅਕਾਲ ਪੁਰਖ, ਸਾਡੀ ਤੁਸੀਂ ਲੱਜਿਆ ਆਪ ਹੀ ਰੱਖਣਾ ਕਰੋਗੇ। ਜਿਨ੍ਹਾਂ ਦੀ ਪਿੱਛੇ ਲੱਜਿਆ ਰੱਖਦੇ ਸੀ, ਉਹਨਾਂ ਲੱਜਿਆ ਰਹਿੰਦੀ ਸੀ। ਹੁਣ ਜਿਨ੍ਹਾਂ ਦੀ ਲਾਜ ਰੱਖੋਗੇ ਉਹਨਾਂ ਦੀ ਲਾਜ ਰਹੇਗੀ। ਸੱਚੇ ਪਾਤਸ਼ਾਹ ਆਪਦੇ ਜਾਣੇ ਕੇ ਆਪ ਹੀ ਲਾਜ ਰੱਖੋਗੇ ਸਾਡੀ।
ਛੱਕਾ ਇੱਕ।
ਇਹ ਛੇ ਸ਼ਬਦ ਇੱਕ ਗਿਣਤੀ ਦੇ ਹਨ।
ਕਲਿਆਣ ਭੋਪਾਲੀ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪਾਰ ਬ੍ਰਹਮ ਪਰਮੇਸ਼ਰ ਸੁਆਮੀ।
ਇਹ ਕਲਿਆਣ ਅਤੇ ਭੋਪਾਲੀ ਜਾਤੀ ਹੈ ਕਲਿਆਣ ਰਾਗਣੀ ਦੀ। ਭੋਪਾਲ ਰਾਗਣੀ ਵੀ ਭੋਪਾਲੀ ਕਹਿੰਦੇ ਆ, ਪਰ ਜਾਤੀ ਦੱਸਿਆ ਹੈ। ਕਲਿਆਣ ਦੀ ਭੋਪਾਲੀ ਜਾਤੀ ਹੈ, ਉਹਦੇ ਚ ਉਚਾਰਨ ਕਰਦੇ ਹਨ। ਭੂ ਜੋ ਪ੍ਰਿਥਵੀ ਦਾ ਪਾਲਕ ਪਰਮੇਸ਼ਰ ਹੈ ਸਾਰੀ ਸ੍ਰਿਸ਼ਟੀ ਦਾ, ਜੇ ਉਸ ਦੇ ਗਿਆਨ ਨੂੰ ਬੁੱਧੀ ਰੂਪ ਭੂੰਜ ਪਾ ਲਈਏ ਤੇ ਫੇਰ ਕਲਿਆਣ ਸਾਡੀ ਮੁਕਤ ਕਰ ਦੇਵੇਗਾ ਉਹ ਪਰਮੇਸ਼ਰ। ਕਲਿਆਣ ਭੋਪਾਲੀ, ਭੋਪਾਲੀ ਪ੍ਰਿਥਵੀ ਦਾ ਪਾਲਕ ਹੀ ਸਾਡੀ ਮੁਕਤ ਕਰੇਗਾ। ਚੌਥੇ ਪਾਤਸ਼ਾਹ ਭੋਪਾਲੀ ਰਾਗਣੀ ਤੇ ਕਲਿਆਣ ਦੋਵੇਂ ਮੇਲ ਕੇ ਕਹਿੰਦੇ ਹਨ, ਇੱਕ ਅਦਵੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਪਾਰ ਬ੍ਰਹਮ ਪਰਮੇਸ਼ਰ ਸੁਆਮੀ,
ਹੇ ਭਾਈ, ਪਾਪਾਂ ਪੁੰਨਾਂ ਤੋਂ ਪਾਰ ਹੈ ਜੋ ਤੇ ਬ੍ਰਹਮ ਵਿਆਪਕ ਹੈ, ਪਰਮੇਸ਼ਰ ਦੀ ਭੂਤੀ ਵਾਲਾ ਸਰਬ ਕਾ ਮਾਲਕ ਹੈ
ਦੂਖ ਨਿਵਾਰਨ ਨਾਰਾਇਣੀ।
ਅਤੇ ਦੁੱਖਾਂ ਨੂੰ ਨਿਵਰਤ ਕਰਨ ਵਾਲਾ ਹੈ। ਨਹੀਂ ਹੈ ਵਿਦਿਆ ਰੂਪੀ ਰਾਤ ਵਿੱਚ ਨਾਰਾਇਣ ਵਿੱਚ।
ਸਗਲ ਭਗਤ ਜਾਚਹਿ ਸੁਖ ਸਾਗਰ,
ਸਾਰੇ ਭਗਤ ਸੁੱਖਾਂ ਦੇ ਸਮੁੰਦਰ ਦੇ ਪਾਸੋਂ ਹੀ ਮੰਗਦੇ ਹਨ
ਭਵ ਨਿਧ ਤਰਨ ਹਰ ਚਿੰਤਾ ਮਣੀ।
ਅਤੇ ਸੰਸਾਰ ਸਮੁੰਦਰ ਤੋਂ ਤਾਰਨ ਵਾਸਤੇ ਜਹਾਜ਼ ਰੂਪ ਹੈ, ਤਰਨਾ ਹੈ ਅਸੀਂ। ਹਰੀ ਚਿੰਤਾ ਮਨ ਮਨ ਦੀਆਂ ਚਿਤਵਣੀਆਂ ਪੂਰੀਆਂ ਕਰਨ ਵਾਸਤੇ ਚਿੰਤਾ ਮਣੀ ਦੀ ਨਿਆਈ ਹੈ।
ਰਹਾਉ। ਦੀਨ ਦਇਆਲ ਜਗਦੀਸ਼ ਦਮੋਦਰ,
ਰਹਾਉ ਬਸਰਾਮ ਦੇ ਕਹਿੰਦੇ ਗਰੀਬਾਂ ਤੇ ਦਇਆ ਕਰਨ ਵਾਲਾ ਹੈ ਤੇ ਹੁਣ ਵੀ ਜਗਤ ਕਾ ਈਸ਼ਵਰ ਹੈ। ਪ੍ਰੇਮ ਰੂਪੀ ਰੱਸੀ 'ਚ ਆਪਣੇ ਆਪ ਨੂੰ ਬੁਲਾ ਲੈਣ ਵਾਲਾ ਦਮੋਦਰ ਹੈ।
ਹਰ ਅੰਤਰ ਜਾਮੀ ਗੋਬਿੰਦੇ।
ਹਰੀ ਅੰਦਰ ਦੀ ਜਾਣਨ ਵਾਲਾ ਪ੍ਰੇਰਕ ਹੈ। ਗੋਬਿੰਦੇ ਹੇ ਇੰਦਰੀਆਂ ਦੇ ਪ੍ਰਕਾਸ਼ਕ ਚੇਤਨ।
ਤੇ ਨਿਰਭਉ ਜਿਨ ਸ੍ਰੀ ਰਾਮ ਧਿਆਇਆ।
ਉਹ ਮਹਾਰਾਜ ਨਿਰਭਉ ਹੋ ਗਏ ਜਿਹਨੂੰ ਸਿਰੋਂ ਮਣੀ ਰਾਮ ਆਪ ਨੂੰ ਧਿਆਉਣਾ ਕੀਤਾ
ਗੁਰਮਤਿ ਮੁਰਾਰ ਹਰ ਮੁਕੰਦੀ।
ਗੁਰਮਤਿ ਦੁਆਰਾ ਹੇ ਮੁਰਾਰੀ, ਹੇ ਮੁਕਤੀ ਦੇ ਦਾਤਾ ਹਰੀ ਜੀ,
ਜਗਦੀਸ਼ਰ ਚਰਨ ਸਰਨ ਜੋ ਆਏ,
ਹੇ ਜਗਦੀਸ਼ਰ ਜੋ ਆਪਦੇ ਚਰਨਾਂ ਦੀ ਸ਼ਰਨ ਵਿੱਚ ਆਏ ਹਨ ਪੁਰਖ,
ਤੇ ਜਨ ਭਵ ਨਿਧ ਪਾਰ ਪਰੇ।
ਉਹ ਜਨ ਪੁਰਖ ਸੰਸਾਰ ਸਮੁੰਦਰ ਤੋਂ ਪਾਰ ਪੈ ਗਏ, ਮੁਕਤ ਰੂਪੀ ਕਿਨਾਰੇ ਤੇ ਪਹੁੰਚ ਗਏ ਹਨ।
ਭਗਤ ਜਨਾਂ ਕੀ ਪੈਜ ਹਰ ਰਾਖੈ,
ਭਗਤਾਂ ਜਨਾਂ ਦੀ ਪੈਜ ਪ੍ਰਤੱਗਿਆ ਜੋ ਕਰ ਲਏ ਨਿਜਮ ਕਰਤਾਰ ਆਪ ਰੱਖਦੇ ਹੋ।
ਜਨ ਨਾਨਕ ਆਪ ਹਰ ਕਿਰਪਾ ਕਰੇ।
ਇਸ ਪ੍ਰਕਾਰ ਹਰੀ ਆਪ ਹੀ ਕਿਰਪਾ ਦ੍ਰਿਸ਼ਟੀ ਕਰਨ ਵਾਲੇ ਉਹ ਸਤਿਗੁਰੂ ਸਾਹਿਬ ਜੀ ਕਹਿੰਦੇ ਹਨ। ਇਹ ਭੁਪਾਲੀ ਜਾਤੀ ਦਾ ਇੱਕ ਸ਼ਬਦ ਗੁਰੂ ਸਾਹਿਬ ਜੀ ਨੇ ਕਲਿਆਣ ਚ ਉਚਾਰਨ ਕੀਤਾ ਹੈ। ਇੱਥੇ ਸੱਤ ਸ਼ਬਦ ਗੁਰੂ ਮਹਾਰਾਜ ਦੇ ਹੋ ਗਏ ਹਨ।
ਜਗਦੀਸ਼ਰ ਸਰਨ ਜਗਦੀਸ਼ਰ ਚਰਨ ਸਰਨ ਜੋ ਆਏ, ਤੇ ਜਨ ਭਵ ਨਿਧ ਪਾਰ ਪਰੇ।
ਭਗਤ ਜਨਾਂ ਕੀ ਪੈਜ ਹਰ ਰਾਖੈ, ਜਨ ਨਾਨਕ ਆਪ ਹਰ ਕਿਰਪਾ ਕਰੇ।
ਭਗਤ ਜਨਾਂ ਕੀ ਪੈਜ ਹਰ ਰਾਖੈ, ਜਨ ਨਾਨਕ ਆਪ ਹਰ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਕਲਿਆਣ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਮਾਰੈ ਇਹ ਕਿਰਪਾ ਕੀਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਰਾਗ ਕਲਿਆਣ ਆਰੰਭ ਕਰਦੇ ਹੋਏ ਪਹਿਲੇ ਘਰ ਸੁਰਤਾਰ ਚ ਬਾਣੀ ਉਚਾਰਨ ਕਰਦੇ ਹਨ। ਪਰਮ ਪ੍ਰੇਮ ਪੈਦਾ ਕਰਨ ਵਾਸਤੇ ਜਗਿਆਸੂਆਂ ਨੂੰ ਇਹ ਸਿੱਖਿਆ ਦਿੰਦੇ ਹੋਏ ਗੁਰੂ ਸਾਹਿਬ ਵਾਹਿਗੁਰੂ ਅੱਗੇ ਅਰਦਾਸ ਕਰਨ ਦੀ ਜਾਚ ਦੱਸਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ।
ਹਮਾਰੈ ਇਹ ਕਿਰਪਾ ਕੀਜੈ।
ਹੇ ਅੰਤਰਜਾਮੀ, ਹਮਾਰੇ ਤਾਈਂ, ਸਾਡੇ ਤਾਈਂ ਸੱਚੇ ਪਾਤਸ਼ਾਹ ਇਹ ਕਿਰਪਾ ਦ੍ਰਿਸ਼ਟੀ ਕਰ ਦਿਓ ਆਪ।
ਆਲ ਮਕਰੰਦ ਚਰਨ ਕਮਲ ਸਿਉ।
ਜਿਸ ਪ੍ਰਕਾਰ ਮਹਾਰਾਜ ਜੀ ਅਲ ਜਿਹੜਾ ਭੌਰਾ ਹੁੰਦਾ ਹੈ ਉਹ ਕਵਲਾਂ ਦੇ ਨਾਲ ਪ੍ਰੀਤੀ ਕਰਦਾ ਹੈ ਅਤੇ ਕਵਲਾਂ 'ਚ ਜਿਹੜਾ ਖੱਟਾ ਖੱਟਾ ਧੂੜਾ ਹੁੰਦਾ ਹੈ ਉਸ ਧੂੜੇ ਦੇ ਅੰਦਰ ਸੁਗੰਧੀ ਦੀ ਮਹਿਕ ਹੁੰਦੀ ਹੈ, ਉਸ ਦੇ ਤਾਈਂ ਉਹ ਨਾਸਾਂ ਵਿੱਚ ਦੇ ਕੇ ਗ੍ਰਹਿਣ ਕਰਦਾ ਹੈ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਜਿਹੜੇ ਆਪਦੇ ਚਰਨ ਹਨ ਇਹ ਕਵਲ ਦੀ ਨਿਆਈਂ ਪ੍ਰਕਾਸ਼ ਰੂਪ ਹਨਗੇ।
ਅਤੇ ਸਾਡਾ ਮਨ ਭੌਰੇ ਦੀ ਨਿਆਈ ਹੈ ਤੇ ਜਿਹੜੀ ਸਰਧਾ ਇਹ ਮਕਰੰਦ ਧੂੜਾ ਹੈ। ਸੱਚੇ ਪਾਤਸ਼ਾਹ, ਸਾਡਾ ਮਨ ਸਰਧਾ ਰੂਪੀ ਉਸ ਮਕਰੰਦ ਧੂੜੇ ਵਿੱਚ, ਮਕਰੰਦ ਨਾਮ ਰਸ ਦਾ ਵੀ ਹੈ। ਹੇ ਸੱਚੇ ਪਾਤਸ਼ਾਹ, ਪ੍ਰੇਮ ਰਸ ਰੂਪੀ ਆਪਦੇ ਚਰਨਾਂ ਕਮਲਾਂ ਦਾ ਜੋ ਹੈ ਇਸ ਦੇ ਸਾਥ
ਮਨ ਫੇਰ ਫੇਰ ਰੀਝੈ।
ਸਾਡਾ ਮਨ ਮਹਾਰਾਜ ਫੇਰ ਫੇਰ ਮੁੜ ਮੁੜ ਕੇ ਵਾਰ ਵਾਰ ਪ੍ਰਸੰਨ ਹੋ ਕੇ ਆਪਦੇ ਚਰਨਾਂ ਦੀ ਪ੍ਰੀਤ ਵਿੱਚ, ਆਪਦੇ ਚਰਨਾਂ ਦੀ ਸਰਧਾ ਰੂਪੀ ਧੂੜ ਵਿੱਚ ਹਰ ਵਕਤ ਸੱਚੇ ਪਾਤਸ਼ਾਹ ਜੀ ਇਹ ਰੀਝੈ ਪ੍ਰਸੰਨ ਹੋਇਆ ਰਹਿੰਦਾ ਹੈ।
ਰਹਾਉ। ਆਨ ਜਲਾ ਸਿਉ ਕਾਜ ਨਾ ਕਛੂਐ।
ਜਿਸ ਪ੍ਰਕਾਰ ਸ਼ਾਂਤੀ ਬੂੰਦ ਤੋਂ ਬਗੈਰ ਬੰਬੀਹੇ ਦਾ ਜਿਹੜਾ ਹੁੰਦਾ, ਹੋਰ ਭਾਵੇਂ ਨਦੀਆਂ ਨਾਲੇ ਸਮੁੰਦਰ ਭਰੇ ਹੈ ਜਲ ਦੇ, ਹੋਰ ਕਿਸੇ ਪਾਣੀ ਨਾਲ ਉਹਦਾ ਕੰਮ ਨਹੀਂ ਹੁੰਦਾ ਹੈ।
ਹਰ ਬੂੰਦ ਚਾਤ੍ਰਿਕ ਕਉ ਦੀਜੈ।
ਬੰਬੀਹਾ ਤਾਂ ਹਰ ਸ਼ਾਂਤੀ ਬੂੰਦ ਨੂੰ ਚਾਹੁੰਦਾ ਹੈ। ਸ਼ਾਂਤੀ ਬੂੰਦ ਮਿਲੇ ਬੰਬੀਹੇ ਨੂੰ ਤਾਂ ਸ਼ਾਂਤੀ ਪ੍ਰਾਪਤ ਹੁੰਦੀ ਹੈ। ਇਸੇ ਪ੍ਰਕਾਰ ਹਰੀ ਆਪਦੀ ਜੀਵ ਇਸ ਦੀ ਏਕਤਾ ਰੂਪੀ ਅਭੇਦ ਨਿਸ਼ਚੈ ਰੂਪੀ ਜਿਹੜੀ ਸ਼ਾਂਤੀ ਬੂੰਦ ਹੈ ਉਹ ਬਖਸ਼ੋ। ਸਾਡੇ ਹੋਰ ਜਲ ਪਦਾਰਥ ਦੇਣੇ ਆਪ ਨੇ, ਕੋਈ ਸਵਰਗ ਆਦਿਕਾਂ ਦਾ ਰਾਜ ਦੇ ਦੇਣਾ, ਬ੍ਰਹਮ ਲੋਕ ਦੀ ਪ੍ਰਾਪਤੀ ਕਰਾ ਦੇਣੀ, ਬਕੁੰਠ ਦੀਆਂ ਮੁਕਤੀਆਂ ਚਾਰ ਦੇ ਦੇਣੀਆਂ, ਉਹਨਾਂ ਨਾਲ ਸਾਡਾ ਕੋਈ ਕੰਮ ਨਹੀਂ ਹੈ। ਸਨ ਇਸ ਤਰ੍ਹਾਂ ਦਰਸ਼ਨਾਂ ਰੂਪੀ ਸ਼ਾਂਤੀ ਬੂੰਦ ਦੇ ਚਾਹਕ ਹੈ ਹਰੀ, ਉਹ ਕਿਰਪਾ ਕਰਕੇ ਬਖਸ਼ ਦਿਓ। ਸਾਡਾ ਚਿੱਤ ਬੰਬੀਹੇ ਦੀ ਨਿਆਈ ਇਹੋ ਹੀ ਚਾਹੁੰਦਾ ਹੈ।
ਬਿਨ ਮਿਲ ਬਿਨ ਮਿਲਬੇ ਨਾਹੀ ਸੰਤੋਖਾ।
ਹੇ ਅੰਤਰਜਾਮੀ, ਆਪਦੇ ਮਿਲੇ ਤੋਂ ਬਿਨਾਂ ਸਾਡੇ ਚਿੱਤ ਨੂੰ ਸੰਤੁਸ਼ਟਤਾ ਨਹੀਂ ਹੁੰਦੀ, ਮਨ ਨੂੰ ਸੰਤੋਖ ਨਹੀਂ ਆਉਂਦਾ, ਸਬਰ ਨਹੀਂ ਆਉਂਦਾ ਹੈ।
ਪੇਖ ਦਰਸ਼ਨ ਨਾਨਕ ਜੀਜੈ।
ਸੱਚੇ ਪਾਤਸ਼ਾਹ, ਆਪਦੇ ਦਰਸ਼ਨ ਵੇਖ ਵੇਖ ਕੇ ਜੀਵਦੇ ਹੋਈਏ, ਐਸੀ ਕਿਰਪਾ ਕਰੋ ਆਪ।
ਕਲਿਆਣ ਮਹੱਲਾ ਪੰਜਵਾ। ਜਾਚਕ ਨਾਮ ਜਾਚੈ ਜਾਚੈ।
ਹੇ ਗਰੀਬ ਨਵਾਜ਼ ਜੀ, ਜਿਸ ਪ੍ਰਕਾਰ ਜਾਚਕ ਮੰਗਦੇ ਹੁੰਦੇ ਐ, ਉਹ ਸੰਗਦੇ ਨਹੀਂ ਮੰਗਣ ਤੋਂ, ਇਸੇ ਪ੍ਰਕਾਰ ਅਸੀਂ ਮਹਾਰਾਜ ਤੇਰੇ ਜਾਚਕ ਹਾਂ, ਤੇਰੇ ਨਾਮ ਨੂੰ ਹੀ ਜਾਚਦੇ ਹਾਂ, ਤੇਰੇ ਨਾਮ ਨੂੰ ਹੀ ਜਾਚਦੇ ਹਾਂ, ਤੇਰੇ ਨਾਮ ਦੀ ਜਾਚ ਮੰਗਦੇ ਤਾਂ ਹੀ ਜਾਚੈ ਮੰਗਦੇ ਹਾਂ। ਤੇਰੇ ਨਾਮ ਦੇ ਜਾਚਕ ਬਣ ਕੇ ਨਾਮ ਦੀ ਸਾਡੇ ਅੰਦਰ ਮਨ ਕਰਕੇ, ਬਾਣੀ ਕਰਕੇ ਜਾਚਣ ਦੀ, ਮੰਗਣ ਦੀ ਉਹ ਚਾਹਨਾ ਹੈ, ਅਸੀਂ ਚਾਹੁੰਦੇ ਹਾਂ।
ਸਰਬ ਧਾਰ ਸਰਬ ਕੀ ਨਾਇਕ।
ਹੇ ਸਾਰਿਆਂ ਨੂੰ ਆਪਦੇ ਆਸਰੇ ਧਾਰਨ ਵਾਲੇ ਪਰਮੇਸ਼ਰ, ਹੇ ਸਾਰਿਆਂ ਦੇ ਨਾਇਕ ਪ੍ਰੇਰਕ, ਸਾਰਿਆਂ ਦੇ ਸਿਰੋਮਣੀ,
ਸੁਖ ਸਮੂਹ ਕੇ ਦਾਤੇ।
ਹੇ ਮਹਾਰਾਜ, ਸਮੂਹ ਸੰਸਾਰ ਨੂੰ ਸੁੱਖਾਂ ਦੇ ਆਪ ਦਾਤੇ ਹੋ, ਸਮੂਹ ਸੁਖ ਬ੍ਰਹਮਾਨੰਦ ਦੇ ਆਪ ਦਾਤੇ ਹੋ।
ਰਹਾਉ। ਕੇਤੀ ਕੇਤੀ ਮੰਗਨ ਮੰਗੈ,
ਕਿਤਨੀ ਸੱਚੇ ਪਾਤਸ਼ਾਹ ਮੰਗਾਂ ਹਨਗੀਆਂ ਦੁਨੀਆਂ ਦੀਆਂ, ਕਿੰਨੀਆਂ ਕੁ ਦੱਸੀਏ। ਕਿਸੇ ਨੂੰ ਪੁੱਤਰ ਦੀ ਮੰਗ ਹੈ, ਕਿਸੇ ਨੂੰ ਧਨ ਦੀ ਮੰਗ ਹੈ, ਕਿਸੇ ਨੂੰ ਸੋਭਾ ਦੀ ਮੰਗ ਹੈ, ਕਿਸੇ ਨੂੰ ਪਾਰਟੀ ਦੀ ਮੰਗ ਹੈ, ਕਿਸੇ ਨੂੰ ਕੋਈ ਇੱਛਾ ਹੈ, ਕਿਸੇ ਨੂੰ ਕੋਈ ਹੈ। ਸੋ ਕਿਤਨੀਆਂ ਮੰਗਾਂ ਨੂੰ ਦੁਨੀਆ ਮੰਗਦੀ ਹੈ, ਕਿਤਨੀ ਦੁਨੀਆ ਕਿਤਨੀ ਮੰਗਣਾ ਨੂੰ ਮੰਗਦੀ ਹੈ।
ਭਾਵਨੀਆਂ ਸੋ ਪਾਈਐ।
ਜੋ ਇੱਕ ਚਿੱਤ ਹੋ ਕੇ ਸਰਧਾ ਲੱਗ ਜਾਂਦੀ ਹੈ ਕਿਸੇ ਦੀ, ਉਹ ਮਹਾਰਾਜ ਤੇਰੇ ਦਰ ਵਿੱਚੋਂ ਪਾ ਲੈਂਦੇ ਹਨ, ਭਾਵਨਾ ਕਰਕੇ ਉਹ ਦਾਤ ਪਾ ਲੈਂਦੇ ਹਨ।
ਸਫਲ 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 ਦਰਸ ਰੇ,
ਹੇ ਮਹਾਰਾਜ, ਸਫਲ ਜੋ ਸਹਿਤ ਗਿਆਨ ਫਲ ਦੇ ਸਤਿਗੁਰੂ ਹਨ, ਉਹਨਾਂ ਦਾ ਜਿਹੜਾ ਦਰਸ਼ਨ ਕਰਦਾ ਉਹ ਸਫਲਾ ਦਰਸ਼ਨ ਹੈ
ਪਰਸ ਪਰਸ ਗੁਣ ਗਾਈਐ।
ਅਤੇ ਸਫਲਾ ਗੁਰੂ ਸਾਹਿਬ ਦਾ ਦਰਸ਼ਨ ਹੈ ਤੇ ਸਹਿਤ ਗਿਆਨ ਫਲ ਦੇ ਉਹ ਹੋ ਜਾਂਦੇ ਆ, ਦਰਸ਼ਨ ਕਰਕੇ ਸਫਲ ਸਕਾਰਥੇ ਹੋ ਜਾਂਦੇ ਹਨ। ਸਫਲ ਸਫਲ ਤਿੰਨ ਵਾਰੀਆਂ
ਸਫਲ ਸਫਲ ਸਫਲ
ਸਫਲ ਸਫਲ ਠੀਕ।
ਸਫਲ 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 ਦਰਸ ਰੇ,
ਸਹਿਤ ਫਲਾਂ ਦੇ ਜੋ ਗਿਆਨ ਸਤਿਗੁਰੂ ਜੀ ਗਿਆਨ ਗਿਆਨ ਰੂਪੀ ਫਲ ਦੇ ਸਹਿਤ ਸਤਿਗੁਰੂ ਸਹਿਤ ਫਲਾਂ ਦੇ ਫਲੇ ਹੋਏ ਆ ਮੁਕਤ ਭੁਗਤ ਆਦਿਕਾਂ ਦੇ, ਉਹਨਾਂ ਦੇ ਦਰਸ਼ਨ ਜਿਹੜੇ ਕਰਦੇ ਉਹ ਸਫਲੇ ਹੋ ਜਾਂਦੇ ਆ। ਉਹ ਜਗਿਆਸੂਆਂ ਦਾ ਜੀਵਨ ਹੋਰਨਾਂ ਦੇ ਤਾਈਂ ਬ੍ਰਹਮ ਗਿਆਨ ਰੂਪੀ ਫਲ ਦੇ ਸਹਿਤ ਸਫਲਾ ਹੈ, ਹੋਰਨਾਂ ਨੂੰ ਲਾਭ ਦਿੰਦਾ ਹੈ। ਸਫਲ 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 ਦਰਸਰੇ। ਸਹਿਤ ਫਲ ਦੇ ਪਿੱਛੇ ਵੀ ਦਰਸ਼ਨ ਸੀ ਮਹਾਰਾਜ ਦਾ, ਹੁਣ ਵੀ ਸਹਿਤ ਫਲ ਦੇ ਦਰਸ਼ਨ ਹੈ, ਅੱਗੇ ਨੂੰ ਵੀ ਸਹਿਤ ਗਿਆਨ ਫਲ ਦੇ ਦਰਸ਼ਨ ਹੋਵੇਗਾ ਸੱਚੇ ਪਾਤਸ਼ਾਹ ਦਾ। ਸਫਲ ਦੁਨੀਆ ਦੀਆਂ ਕਾਮਨਾ ਪੂਰੀਆਂ ਕਰਨ ਵਾਸਤੇ, ਗਿਆਨ ਰੂਪੀ ਫਲ ਦੇ ਸਫਲਤਾ ਵਾਸਤੇ ਤੇ ਜਗਿਆਸੂਆਂ ਦੇ ਸਾਧਨਾਂ ਨੂੰ ਸਫਲ ਕਰਨ ਵਾਲਾ ਦਰਸ਼ਨ ਹੈ।
ਪਰਸ ਪਰਸ ਗੁਣ ਗਾਈਐ।
ਗੁਰੂ ਸਾਹਿਬ ਜੀ ਨੂੰ ਪਰਸ ਪਰਸ ਕੇ ਮਿਲ ਮਿਲ ਕੇ ਸਤਿਗੁਰਾਂ ਦੇ ਗੁਣਾਂ ਨੂੰ ਗਾਉਣਾ ਕਰੀਏ। ਪਾਰਸ ਦੀ ਨਿਆਈ ਹੈ ਗੁਰੂ ਸਾਹਿਬ, ਸਤਿਗੁਰਾਂ ਨਾਲ ਪਰਸ ਕਰਕੇ ਜੇ ਗੁਣ ਗਾਈਏ ਉਹਨਾਂ ਨਾਲ ਮਿਲ ਕੇ ਬ੍ਰਹਮ ਰੂਪ ਪਾਰਸ ਹੀ ਬਣ ਜਾਈਦਾ ਹੈ।
ਨਾਨਕ ਤਤ ਤਤ ਸਿਉ ਮਿਲੀਐ।
ਗੁਰੂ ਸਾਹਿਬ ਜੀ ਕਹਿੰਦੇ ਐ, ਜਿਸ ਪ੍ਰਕਾਰ ਤੱਤ ਪਾਣੀ 'ਚ ਪਾਣੀ ਮਿਲ ਜਾਂਦਾ ਹੈ, ਅਗਨੀ 'ਚ ਅਗਨੀ ਮਿਲ ਜਾਂਦੀ ਹੈ, ਪੌਣ 'ਚ ਪੌਣ ਮਿਲ ਜਾਂਦੀ ਹੈ, ਇਸੇ ਪ੍ਰਕਾਰ ਸਾਧ ਸੰਗਤ ਜੀ ਮਿੱਟੀ 'ਚ ਮਿੱਟੀ ਮਿਲ ਜਾਂਦੀ ਹੈ। ਐਵੇਂ ਤੱਤ ਜੋ ਵਾਸਤਵ ਰੂਪ ਤੁਮ ਤਤ ਪਦ ਦਾ ਲਖ ਅਰਥ ਰੂਪ ਹੈ, ਉਸ ਦੇ ਗਿਆਨ ਕਰਕੇ ਤੁਮ ਪਦ ਨੂੰ ਤਤ ਸਰੂਪ ਦੇ ਵਿੱਚ ਮੇਲ ਲਈਦਾ ਹੈ। ਤਤ ਜੋ ਪਰਤਕ ਚੇਤਨ ਹੈ, ਤਤ ਜੋ ਅਦਵੈਤ ਆਨੰਦ ਰੂਪ ਹੈ, ਉਹਦੇ 'ਚ ਏਕਤਾ ਹੁੰਦੀ ਮਿਲਦਾ ਹੈ।
ਹੀਰੈ ਹੀਰ ਵਿਧਾਈਐ।
ਜਿਵੇਂ ਹੀਰੇ ਨਾਲ ਹੀਰਾ ਬੰਨਿਆ ਜਾਂਦਾ, ਹੀਰੇ ਦੀ ਕਣੀ ਨਾਲ, ਇਹ ਹੀਰਾ ਪਰਮੇਸ਼ਰ ਦਾ ਨਾਮ ਹੈ। ਤੇ ਹੀਰਾ ਹੈ ਭਾਈ ਮਨ। ਜਦੋਂ ਮਨ ਰੂਪੀ ਹੀਰੇ ਨੂੰ ਹੀਰੇ ਨਾਮ ਦੀ ਕਣੀ ਦੇ ਨਾਲ ਬੰਨਣਾ ਕਰੀਏ, ਫਿਰ ਹੀਰੇ ਹਰੀ ਦੇ ਨਾਲ ਹੀਰਾ ਜਿਹੜਾ ਜੀਵ ਦਾ ਆਤਮਾ ਸਰੂਪ ਹੈ ਉਹ ਬਿੰਨ ਜਾਂਦਾ, ਮਿਲ ਜਾਂਦਾ ਹੈ, ਏਕਤਾ ਹੋ ਜਾਂਦੀ ਹੈ। ਹੀਰੇ ਗੁਰਾਂ ਦੇ ਮਹਾਵਾਕ ਦੁਆਰਾ ਹੀਰੇ ਬ੍ਰਹਮ ਦੇ ਨਾਲ ਵਿਧਾਈਏ ਮਿਲਣਾ ਹੁੰਦਾ ਹੈ।
ਕਲਿਆਣ ਕਲਿਆਣ ਮਹੱਲਾ ਪੰਜਵਾ। ਮੇਰੇ ਲਾਲਨ ਕੀ ਸੋਭਾ।
ਹੇ ਸੰਤ ਜਨੋ, ਮੇਰੇ ਲਾਲਨ ਪਿਆਰੇ ਦੀ ਜਿਹੜੀ ਸੋਭਾ ਵਡਿਆਈ ਹੈ,
ਸਦ ਨਵ ਤਨ ਮਨ ਰੰਗੀ ਸੋਭਾ।
ਇਹ ਸਦਾ ਸਦਾ ਨਵਤਨ ਨਵੀਨ ਸਰੂਪ ਹੈ। ਮਹਾਰਾਜ ਦੀ ਜਿਹੜੀ ਸੋਭਾ ਹੈ, ਸਹਿ ਮੇਰਾ ਨਿਤ ਨਵਾਂ ਨਿਤ ਨਵੀਂ ਸੋਭਾ ਹੈ ਤੇ ਮਨ ਨੂੰ ਰੰਗੀ ਆਨੰਦ ਬਣਾਉਣ ਵਾਲੀ ਸੋਭਾ ਹੈ ਮਹਾਰਾਜ ਦੀ। ਸੋ ਐਸੇ ਪ੍ਰਕਾਸ਼ ਵਾਲੀ ਸੋਭਾ ਹੈ।
ਰਹਾਉ। ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ।
ਹੇ ਭਾਈ, ਬ੍ਰਹਮਾ ਜੀ ਹਨ ਜੋ ਅਤੇ ਮਹੇਸ਼ ਸ਼ਿਵ ਜੀ ਹਨ ਜੋ, ਮੁਨੀ ਜੋ ਹਨਗੇ ਬਗਦਾਲ ਵਾਦਕ, ਮੁਨੀਆਂ ਦੇ ਇੰਦਰ ਜੋ ਵੱਡੇ ਵੱਡੇ ਹੋਰ ਰਿਖੀ ਹਨ, ਲੋਮ ਸਾਧਕ, ਮੁਨੀਆਂ ਦੇ ਇੰਦਰ ਹੋਰ ਬੜੇ ਬੜੇ ਜੋ ਵਿਸ਼ਿਸ਼ਟ ਮੁਨੀ ਆਦਿਕ ਹਨ, ਇੰਦਰਾ ਲక్ష్ਮੀ ਆਦਿਕ ਹੈ ਜੋ,
ਭਗਤ ਦਾਨ ਜਸ ਮੰਗੀ।
ਇਹ ਸਾਰੇ ਮਹਾਰਾਜ ਦਰ ਚੋਂ ਭਗਤੀ ਦਾ ਦਾਨ ਮੰਗਦੇ ਆ। ਭਗਤੀ ਦਾ ਦਾਨ ਮਹਾਰਾਜ ਜਸ Kirtan ਕਰਕੇ Kirtan ਕਰਦੇ ਆ ਤੇ ਭਗਤੀ ਦਾ ਦਾਨ ਮੰਗਦੇ ਹਨ।
ਜੋਗ ਗਿਆਨ ਧਿਆਨ ਸੇਖ ਨਾਗੈ।
ਦੇਖੋ, ਜੋ ਕਮਾਉਂਦਾ ਹੈ ਸ਼ਿਵ ਜੀ, ਅਠਾਸੀ ਅਠਾਸੀ ਹਜ਼ਾਰ ਵਾਰਾ ਸਮਾਧੀ ਲਾਈ ਰੱਖਦਾ ਹੈ, ਗਿਆਨ ਦੇ ਤਾਈਂ ਕਥਨ ਕਰਦਾ ਹੈ ਬ੍ਰਹਮਾ, ਧਿਆਨ ਲਾਉਂਦੇ ਹਨ ਵਿਸ਼ਨੂੰ ਜੀ ਆਪਦੇ ਸਰੂਪ ਦਾ, ਸ਼ੇਸ਼ ਨਾਗ ਉਸ ਨੂੰ ਧਿਆਉਂਦਾ ਹੈ। ਯੋਗ ਗਿਆਨ ਧਿਆਨ ਯੋਗ ਸਾਧਨ ਕਰਦੇ ਹਨ ਸ਼ਿਵ ਜੀ ਅਤੇ ਗਿਆਨ ਕਥਨ ਕਰਦਾ ਹੈ ਵਿਸ਼ਨੂੰ ਤੇ ਧਿਆਨ ਲਾਉਂਦੇ ਹਨ ਰਿਖੀ ਮੁਨੀ ਸਾਰੇ। ਸ਼ੇਸ਼ਨਾਗ ਆਦਿਕ ਮਹਾਰਾਜ ਦੇ ਨਾਮ ਨਿਤ ਨਵੇਂ ਉਚਾਰਦੇ ਐ।
ਸਗਲ ਜਪਹਿ ਤਰੰਗੀ।
ਸਾਰੇ ਜਿਹਦੇ ਬ੍ਰਹਮੰਡ ਰੂਪੀ ਤਰੰਗ ਲਹਿਰਾਂ ਹਨ ਉਸ ਬ੍ਰਹਮ ਦੇ ਤਾਈਂ, ਜਿਹਦਾ ਇਹ ਸੰਸਾਰਿਕ ਲਹਿਰ ਦੀ ਨਿਆਈ ਹੈ, ਉਹ ਤੂੰ ਹਮ ਤੂੰ ਮੇਰੋ ਤਰੰਗ ਹਮ ਮੀਨ ਤੁਮਾਰੇ, ਉਹ ਤਰੰਗ ਜਲ ਦੀ ਨਿਆਈ ਹੈ ਜਿਹੜਾ ਸਾਰੇ ਸੰਸਾਰ ਰੂਪੀ ਲਹਿਰਾਂ ਨੂੰ ਪੈਦਾ ਕਰਨ ਵਾਲਾ ਹੈ, ਜੋ ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੈ, ਇਉਂ ਆਪਦੀ ਮੌਜ ਨਾਲ ਖਿਨਮੈ ਨੀਚ ਕੀਟ ਕੋ ਰਾਜ ਪਾਰ ਬ੍ਰਹਮ ਗੁਰੂ ਨਿਵਾਜ, ਜਿਹਦੀਆਂ ਲਹਿਰਾਂ ਹਨ ਮੌਜ ਦੀਆਂ, ਉਸ ਨੂੰ ਸਾਰੇ ਹੀ ਜਪਦੇ ਹਨ ਤਰੰਗੀ ਮਨ ਦੁਆਰਾ।
ਕਹੋ ਨਾਨਕ
ਇਸ ਕਰਕੇ ਤਰੰਗੀ ਤਰ ਗਏ ਹਨ, ਉਹ ਹੋਰਨਾਂ ਨੂੰ ਤਰੰਗੀ ਤਾਰ ਦਿੰਦੇ ਹਨ।
ਕਹੋ ਨਾਨਕ ਸੰਤਨ ਬਲਿਹਾਰੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਸੰਤਾਂ ਭਗਤਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ,
ਜੋ ਪ੍ਰਭ ਕੇ ਸਾਧ ਸੰਗੀ।
ਜੋ ਵਾਹਿਗੁਰੂ ਦੇ ਸਦਾ ਮਲਾਪੀ ਹਨ, ਮਨ ਕਰਕੇ ਮਿਲੇ ਰਹਿੰਦੇ ਹਨ, ਸੰਗੀ ਹਨ ਮਹਾਰਾਜ ਦੇ, ਲਿਵ ਲਾ ਕੇ ਜੁੜੇ ਰਹਿੰਦੇ ਹਨ।